ਸੋਨਾ ਖਰੀਦਣ ਵਾਲਿਆਂ ਦੇ ਲਈ ਵੱਡੀ ਖੁਸ਼ਖਬਰੀ। ਬਾਜ਼ਾਰਾਂ ਦੇ ਵਿੱਚ ਗ੍ਰਾਹਕਾਂ ਦੀ ਲੱਗੀ ਭੀੜ। ਲਗਾਤਾਰ ਦੂਜੇ ਦਿਨ ਵੀ ਸੋਨਾ ਹੋਇਆ ਸਸਤਾ। ਜੀ ਹਾਂ, ਸੋਨਾ ਖਰੀਦਣ ਵਾਲਿਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ। ਤਾਂ ਸੋਨਾ ਖਰੀਦਣ ਦੇ ਚਾਹਵਾਨ, ਇਹ ਖਾਸ ਖਬਰ ਤੁਹਾਡੇ ਲਈ ਹੈ। ਲਗਾਤਾਰ ਦੂਜੇ ਦਿਨ ਵੀ, ਯਾਨੀ ਕਿ ਕੱਲ ਤੇਈ ਜੂਨ ਨੂੰ ਵੀ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਆਈ ਸੀਗੀ ਕਿ ਅੱਜ ਫੇਰ ਚੌਵੀ ਜੂਨ ਹੈ ਤੇ ਅੱਜ ਵੀ ਸੋਨੇ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਤਾਂ ਸੋਨੇ ਦੀ ਕੀਮਤ ਅੱਜ ਕਿੰਨੀ ਹੈ, ਕੀ ਅਪਡੇਟ ਹੈਗੀ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ। ਦਰਅਸਲ ਪੱਛਮੀ ਏਸ਼ੀਆ ਦੇ ਵਿੱਚ ਭਾਰੀ ਤਣਾਅ ਦੇ ਵਿਚਾਲੇ ਈਰਾਨ ਅਤੇ ਇਜ਼ਰਾਈਲ ਜੰਗਬੰਦੀ ਦੀ ਖਬਰ ਦੇ ਕਾਰਨ ਮੰਗਲਵਾਰ ਨੂੰ ਸੋਨੇ ਅਤੇ ਚਾਂਦੀ ਦੀ ਕੀਮਤ ਦੇ ਵਿੱਚ ਵੱਡੀ ਗਿਰਾਵਟ ਆਈ ਹੈ। ਤਾਂ ਬਹੁਤ ਵੱਡੀ ਜਿਹੜੀ ਕਿ ਗਿਰਾਵਟ ਨਜ਼ਰ ਆਈ ਹੈ। ਦੱਸ ਦਈਏ ਕਿ ਸੋਨਾ ਖਰੀਦਣ ਵਾਲੇ ਦੇ ਲਈ ਇਹ ਬਹੁਤ ਚੰਗੀ ਖਬਰ ਜਿਹੜੀ ਕਿ ਹੋ ਸਕਦੀ ਹੈ, ਕਿਉਂਕਿ ਪਿਛਲੇ ਦਿਨ ਇਸ ਦੀ ਕੀਮਤ ਦੇ ਵਿੱਚ ਗਿਰਾਵਟ ਆਈ ਸੀਗੀ। ਬਾਈ ਕੈਰਟ ਸੋਨਾ ਪ੍ਰਤੀ ਦਸ ਗ੍ਰਾਮ ਜੋ ਕਿ ਬਾਨਵੇਂ ਹਜ਼ਾਰ ਤਿੰਨ ਸੌ ਚਾਲੀ ਰੁਪਏ ਦੇ ਉੱਤੇ ਵਪਾਰ ਕਰ ਰਿਹਾ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਜਦੋਂ ਕਿ ਚੌਵੀ ਕੈਰਟ ਸੋਨਾ ਸੀਗਾ ਉਹ ਇੱਕ ਲੱਖ ਤੋਂ ਵੀ ਪਾਰ ਚਲਾ ਗਿਆ ਸੀਗਾ। ਤੇ ਗੁੱਡ ਰਿਟਰਨਸ ਵੈਬਸਾਈਟ ਦੇ ਅਨੁਸਾਰ ਚਾਂਦੀ ਦੇ ਵਿੱਚ ਵੀ ਗਿਰਾਵਟ ਆਈ ਹੈ ਅਤੇ ਸੋਮਵਾਰ ਨੂੰ ਇਸ ਦੀ ਕੀਮਤ ਇੱਕ ਲੱਖ ਜੋ ਕਿ ਨੌ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਸੀਗੀ। ਤਾਂ ਵਿੱਤੀ ਰਾਜਧਾਨੀ ਮੁੰਬਈ ਦੇ ਵਿੱਚ ਜਿੱਥੇ ਚੌਵੀ ਕੈਰਟ ਸੋਨਾ ਕੋਲਕਾਤਾ, ਚੇਨਈ ਅਤੇ ਹੈਦਰਾਬਾਦ ਦੇ ਵਾਂਗੂ ਇੱਕ ਲੱਖ ਸੱਤ ਸੌ ਚਾਲੀ ਰੁਪਏ ਪ੍ਰਤੀ ਦਸ ਗ੍ਰਾਮ ਦੇ ਉੱਤੇ ਵਿਕ ਰਿਹਾ ਹੈ, ਤਾਂ ਰਾਸ਼ਟਰੀ ਰਾਜਧਾਨੀ Delhi ਦੇ ਵਿੱਚ ਚੌਵੀ ਕੈਰਟ ਸੋਨਾ ਜੋ ਕਿ ਇੱਕ ਲੱਖ ਅੱਠ ਸੌ ਨੱਬੇ ਰੁਪਏ ਦੇ ਉੱਤੇ ਵਿਕ ਰਿਹਾ ਹੈ ਤੇ ਮੁੰਬਈ ਦੇ ਵਿੱਚ ਤੇ ਕੋਲਕਾਤਾ, ਬੈਂਗਲੁਰੂ, ਚੇਨਈ ਦਾ ਤੇ ਹੈਦਰਾਬਾਦ ਵਾਂਗ ਬਾਈ ਕੈਰਟ ਸੋਨਾ ਜੋ ਕਿ ਬਾਨਵੇਂ ਹਜ਼ਾਰ ਰੁਪਏ ਦੇ ਉੱਤੇ ਵਿਕ ਰਿਹਾ ਹੈ। ਤਾਂ ਬਾਈ ਕੈਰਟ ਸੋਨਾ ਜੋ ਕਿ ਬਾਨਵੇਂ ਹਜ਼ਾਰ ਦੇ ਉੱਤੇ ਵਿਕ ਰਿਹਾ ਹੈ, ਜਦੋਂ ਕਿ Delhi ਦੇ ਵਿੱਚ ਬਾਈ ਕੈਰਟ ਸੋਨਾ ਬਾਨਵੇਂ ਹਜ਼ਾਰ ਚਾਰ ਸੌ ਨੱਬੇ ਰੁਪਏ ਦੇ ਉੱਤੇ ਵਿਕ ਰਿਹਾ ਹੈ। ਤਾਂ ਜੇਕਰ ਅਸੀਂ ਚਾਂਦੀ ਦੀ ਗੱਲ ਕਰੀਏ ਤਾਂ Delhi, ਮੁੰਬਈ ਅਤੇ ਕੋਲਕਾਤਾ ਦੇ ਵਿੱਚ ਇੱਕ ਕਿਲੋ ਚਾਂਦੀ ਜੋ ਕਿ ਇੱਕ ਲੱਖ ਨੌ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਵਿਕ ਰਹੀ, ਜਦੋਂ ਕਿ ਚੇਨਈ ਅਤੇ ਹੈਦਰਾਬਾਦ ਦੇ ਵਿੱਚ ਇੱਕ ਕਿਲੋ ਚਾਂਦੀ ਇੱਕ ਲੱਖ ਉੱਨੀ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਵਿਕ ਰਹੀ ਹੈ। ਤਾਂ ਹੁਣ ਗੱਲ ਕੀਤੀ ਜਾਵੇ ਤਾਂ ਕੀਮਤ ਕਿਵੇਂ ਤੈਅ ਹੁੰਦੀ ਹੈ। ਦਰਅਸਲ ਸੋਨਾ ਅਤੇ ਚਾਂਦੀ ਰੋਜ਼ਾਨਾ ਦੇ ਆਧਾਰ ਦੇ ਉੱਤੇ ਤੈਅ ਕੀਤੇ ਜਾਂਦੇ ਅਤੇ ਇਸ ਲਈ ਕਈ ਕਾਰਕ ਜ਼ਿੰਮੇਵਾਰ ਹੋ ਸਕਦੇ ਨੇ। ਇਸ ਦੀ ਕੀਮਤ ਦੇ ਲਈ ਚੀਜ਼ਾਂ ਦੁਆਰਾ ਤੈਅ ਕੀਤੀ ਜਾਂਦੀ ਹੈ, ਜਿਵੇਂ ਕਿ ਵਿਸ਼ਵ ਵਿਆਪੀ ਗਤੀਵਿਧੀ, ਡਾਲਰ ਦੀਆਂ ਕੀਮਤਾਂ ਦੇ ਵਿੱਚ ਉਤਰਾਅ ਚੜ੍ਹਾਵ, ਐਕਸਚੇਂਜ ਦਰ ਦੇ ਨਾਲ ਨਾਲ ਕੱਚਾ ਤੇਲ। ਜੇਕਰ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਉਥਲ-ਪੁਥਲ ਹੁੰਦੀ ਹੈ ਤਾਂ ਨਿਵੇਸ਼ਕ ਸੋਨੇ ਦੇ ਵਿੱਚ ਨਿਵੇਸ਼ ਨੂੰ ਸਭ ਤੋਂ ਸੁਰੱਖਿਅਤ ਮੰਨਦੇ ਨੇ। ਅਜਿਹੀ ਸਥਿਤੀ ਦੇ ਵਿੱਚ ਇਸ ਦੀ ਮੰਗ ਹੋਰ ਵੱਧ ਜਾਂਦੀ ਹੈ। ਭਾਰਤੀ ਸਮਾਜ ਦੇ ਵਿੱਚ ਸੋਨੇ ਨੂੰ ਇੱਕ ਵਿਸ਼ੇਸ਼ ਜੋ ਕਿ ਸਥਾਨ ਪ੍ਰਾਪਤ ਹੁੰਦਾ ਹੈ। ਵਿਆਹ ਤੋਂ ਲੈ ਕੇ ਕਿਸੇ ਵੀ ਸ਼ੁਭ ਕਾਰਜ ਦੇ ਵਿੱਚ ਸੋਨੇ ਨੂੰ ਚੰਗਾ ਮੰਨਿਆ ਜਾਂਦਾ ਹੈ। ਇਸ ਕਰਕੇ ਵਿਆਹ ਦੇ ਸੀਜ਼ਨ ਦੇ ਵਿੱਚ ਲੋਕ ਸੋਨਾ ਖਰੀਦਣਾ ਖਰੀਦਣ ਦੇ ਲਈ ਬਾਜ਼ਾਰਾਂ ਦੇ ਵਿੱਚ ਜਾਂਦੇ ਨੇ, ਪਰ ਮਹਿੰਗਾ ਵੀ ਹੁੰਦਾ ਹੈ, ਪਰ ਉਹਨਾਂ ਨੂੰ ਖਰੀਦਣਾ ਵੀ ਜ਼ਰੂਰੀ ਹੋ ਜਾਂਦਾ ਹੈ। ਇਸ ਤੋਂ ਇਲਾਵਾ ਕਿਸੇ ਵੀ ਪਰਿਵਾਰ ਦੇ ਵਿੱਚ ਸੋਨੇ ਦੀ ਮੌਜੂਦਗੀ ਨੂੰ ਇਸ ਦੀ ਖੁਸ਼ਹਾਲੀ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਇਹੀ ਕਾਰਨ ਹੈ ਕਿ ਭਾਵੇਂ ਕਿੰਨੀ ਵੀ ਮਹਿੰਗਾਈ ਹੋਵੇ, ਸੋਨੇ ਨੇ ਹਰ ਸਥਿਤੀ ਦੇ ਵਿੱਚ ਉੱਚ ਰਿਟਰਨਸ ਦੇਣ ਦੇ ਲਈ ਆਪਣੇ ਆਪ ਨੂੰ ਸਾਬਤ ਕੀਤਾ ਹੈ। ਤਾਂ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਦੇ ਦਿਨ ਵਿੱਤੀ ਰਾਜਧਾਨੀ ਮੁੰਬਈ ਦੇ ਵਿੱਚ ਬਾਈ ਕੈਰਟ ਸੋਨਾ ਜੋ ਕਿ ਇਕਾਨਵੇਂ ਹਜ਼ਾਰ ਪੰਜ ਸੌ ਪੰਜਾਹ ਰੁਪਏ ਪ੍ਰਤੀ ਦਸ ਗ੍ਰਾਮ ਦੀ ਦਰ ਦੇ ਉੱਤੇ ਨਾਲ ਵਿਕ ਰਿਹਾ, ਜਦੋਂ ਕਿ ਜੇਕਰ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਬਾਨਵੇਂ ਹਜ਼ਾਰ ਚਾਰ ਸੌ ਚਾਲੀ ਰੁਪਏ ਦੇ ਉੱਤੇ ਵਿਕ ਰਿਹਾ ਸੀਗਾ ਤੇ ਅੱਜ ਇਕਾਨਵੇਂ ਹਜ਼ਾਰ ਪੰਜ ਸੌ ਪੰਜਾਹ ਰੁਪਏ ਦੇ ਉੱਤੇ ਦਸ ਗ੍ਰਾਮ ਦੀ ਦਰ ਦੇ ਨਾਲ ਵਿਕ ਰਿਹਾ, ਜਦੋਂ ਕਿ ਚੌਵੀ ਕੈਰਟ ਸੋਨਾ ਕੱਲ ਇੱਕ ਲੱਖ ਤੋਂ ਪਾਰ ਸੀਗਾ ਤੇ ਅੱਜ ਨੜਿਨਵੇਂ ਹਜ਼ਾਰ ਅੱਠ ਸੌ ਸੱਤਰ ਰੁਪਏ ਦੇ ਉੱਤੇ ਕਾਰੋਬਾਰ ਕਰ ਰਿਹਾ। ਇਸ ਤਰੀਕੇ ਦੇ ਨਾਲ ਚਾਂਦੀ ਦੀ ਕੀਮਤ ਵੀ ਸੋਮਵਾਰ ਦੇ ਮੁਕਾਬਲੇ ਵਪਾਰ ਦੇ ਦੌਰਾਨ ਡਿੱਗ ਗਈ ਹੈ, ਇੱਕ ਲੱਖ ਨੌ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਉੱਤੇ ਵਪਾਰ ਕਰ ਰਿਹਾ ਹੈ। ਤਾਂ ਐਮ ਸੀ ਐਕਸ ਦੇ ਉੱਤੇ ਸੋਨੇ ਦੇ ਵਾਧੇ ਦੇ ਵਿੱਚ ਮਹੀਨੇ ਦੇ ਸ਼ੁਰੂ ਦੇ ਵਿੱਚ ਇੱਕ ਲੱਖ ਰੁਪਏ ਤੱਕ ਪਹੁੰਚਣ ਤੋਂ ਬਾਅਦ ਇੱਕ ਪੁਆਇੰਟ ਤੇਈ ਪ੍ਰਤੀਸ਼ਤ ਘਟ ਕੇ ਅਠਾਨਵੇਂ ਹਜ਼ਾਰ ਇੱਕ ਸੌ ਅਠਾਹਠ ਰੁਪਏ ਦੇ ਉੱਤੇ ਵਪਾਰ ਕਰ ਰਿਹਾ, ਜਦੋਂ ਕਿ ਐਮ ਸੀ ਐਕਸ ਦੇ ਉੱਤੇ ਚਾਂਦੀ ਦੇ ਵਾਧੇ ਜ਼ੀਰੋ ਪੁਆਇੰਟ ਪਚੱਤਰ ਪ੍ਰਤੀਸ਼ਤ ਘਟ ਕੇ ਇੱਕ ਲੱਖ ਪੰਜ ਹਜ਼ਾਰ ਨੌ ਸੌ ਬਾਨਵੇਂ ਬਾਹਠ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਉੱਤੇ ਵਿਕ ਰਿਹਾ ਹੈ। ਤਾਂ ਰਾਸ਼ਟਰੀ ਰਾਜਧਾਨੀ Delhi ਦੇ ਵਿੱਚ ਵੀ ਬਾਈ ਕੈਰਟ ਸੋਨਾ ਜੋ ਕਿ ਬਾਨਵੇਂ ਹਜ਼ਾਰ ਚਾਰ ਸੌ ਚਾਲੀ ਰੁਪਏ ਦੇ ਉੱਤੇ ਪ੍ਰਤੀ ਦਸ ਗ੍ਰਾਮ ਦੇ ਉੱਤੇ ਕਾਰੋਬਾਰ ਕਰ ਰਿਹਾ, ਜਦੋਂ ਕਿ ਚੌਵੀ ਕੈਰਟ ਸੋਨਾ ਇੱਕ ਲੱਖ ਅੱਠ ਸੌ ਤੀਹ ਰੁਪਏ ਦੇ ਉੱਤੇ ਕਾਰੋਬਾਰ ਕਰ ਰਿਹਾ ਹੈ। ਤਾਂ ਸੋਨਾ ਖਰੀਦਣ ਵਾਲਿਆਂ ਦੇ ਲਈ ਇਹ ਬੇਹੱਦ ਵੱਡੀ ਖਾਸ ਖਬਰ ਹੋ ਸਕਦੀ ਹੈ। ਧਿਆਨ ਦੇਣ ਯੋਗ ਹੈ ਕਿ ਈਰਾਨ ਇਜ਼ਰਾਈਲ ਦੇ ਵਿੱਚ ਜੰਗਬੰਦੀ ਤੋਂ ਬਾਅਦ ਪਹਿਲੇ ਦਿਨ ਹੀ ਇਹ ਗਿਰਾਵਟ ਦੇਖੀ ਗਈ ਹੈ। ਹਾਲਾਂਕਿ ਬਾਜ਼ਾਰ ਮਾਹਿਰਾਂ ਦਾ ਮੰਨਣਾ ਹੈਗਾ ਕਿ ਅਗਲੇ ਮਹੀਨੇ ਇਸ ਦੇ ਵਿੱਚ ਕੁਝ ਹੋਰ ਵਾਧਾ ਦੇਖਿਆ ਜਾ ਸਕਦਾ ਹੈ। ਦਰਅਸਲ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਕਈ ਕਾਰਕਾਂ ਦੁਆਰਾ ਚੌਕੀਆਂ ਘੱਟ ਵੱਧ ਹੋ ਜਾਂਦੀਆਂ ਨੇ। ਡਾਲਰ ਦੀਆਂ ਕੀਮਤਾਂ ਦੇ ਕਰਕੇ ਉਤਾਰ ਚੜਾਅ ਕਰਕੇ ਉਥਲ ਪੁਥਲ ਬਾਜ਼ਾਰਾਂ ਦੇ ਵਿੱਚ ਜਿਵੇਂ ਕਿ ਉਥਲ ਪੁਥਲ ਹੋ ਜਾਂਦੀ ਹੈ ਵਿਸ਼ਵ ਬਾਜ਼ਾਰ ਦੇ ਵਿੱਚ। ਇਸ ਤੋਂ ਇਲਾਵਾ ਕਸਟਮ ਡਿਊਟੀ ਵੀ ਇਸ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਇਸ ਦੀਆਂ ਕੀਮਤਾਂ ਰੋਜ਼ਾਨਾ ਆਧਾਰ ਦੇ ਉੱਤੇ ਨਿਰਧਾਰਤ ਕੀਤੀਆਂ ਜਾਂਦੀਆਂ ਨੇ। ਤਾਂ ਭਾਰਤੀ ਸਮਾਜ ਦੇ ਵਿੱਚ ਤੇ ਭਾਰਤ ਦੇ ਹਰ ਇੱਕ ਧਰਮ ਦੇ ਵਿੱਚ ਵੀ ਕਹਿ ਲਓ ਵੀ ਸਮਾਜ ਦੇ ਵਿੱਚ ਵੀ ਕਹਿ ਲਓ, ਸੋਨਾ ਬਹੁਤ ਹੀ ਮਹੱਤਵਪੂਰਨ ਮੰਨਿਆ ਜਾਂਦਾ ਹੈ। ਤੀਜ ਹੋਵੇ, ਤਿਉਹਾਰ ਹੋਵੇ, ਵਿਆਹ ਹੋਵੇ, ਕੋਈ ਫੰਕਸ਼ਨ ਕਿਉਂ ਨਾ ਹੋਵੇ, ਹਰ ਕੋਈ ਸੋਨਾ ਖਰੀਦਣਾ ਚਾਹੁੰਦਾ ਹੈ।